ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬਨਾਰਸ ਪਹੁੰਚੇ ਤਾਂ ਉਸ ਵੇਲੇ ਅੰਮ੍ਰਿਤ ਵੇਲਾ ਸੀ। ਤਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਇਸ਼ਨਾਨ ਕਰੀਏ। ਤੇ ਜਦ ਗੁਰੂ ਜੀ ਅਤੇ ਭਾਈ ਮਰਦਾਨਾ ਇਸ਼ਨਾਨ ਕਰਕੇ ਵਾਪਸ ਆਏ ਤੇ ਗੁਰੂ ਜੀ ਇੱਕ ਖਾਲੀ ਜਗ੍ਹਾ ਦੇਖ ਕੇ ਚੌਂਕੜਾ ਲਗਾ ਕੇ ਬੈਠ ਗਏ। ਜਦ ਗੁਰੂ ਜੀ ਬੈਠੇ ਤਾਂ ਭਾਈ ਮਰਦਾਨਾ ਵੀ ਗੁਰੂ ਜੀ ਦੇ ਸਾਹਮਣੇ ਮੂੰਹ ਕਰਕੇ ਬੈਠ ਗਿਆ। ਥੋੜਾ ਜਿਹਾ ਦਿਨ ਚੜ੍ਹਿਆ ਹੈ ਤੇ ਭਾਈ ਮਰਦਾਨੇ ਦਾ ਮੂੰਹ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਤੇ ਗੁਰੂ ਜੀ ਦਾ ਮੂੰਹ ਭਾਈ ਮਰਦਾਨੇ ਵੱਲ। ਤੇ ਭਾਈ ਮਰਦਾਨੇ ਨੇ ਦੇਖਿਆ ਕਿ ਗੁਰੂ ਜੀ ਦੇ ਪਿਛਲੇ ਪਾਸੇ ਇੱਕ ਮਰਿਆ ਹੋਇਆ ਕੁੱਤਾ ਪਿਆ ਹੈ। ਤਦ ਭਾਈ ਮਰਦਾਨੇ ਨੇ ਆਖਿਆ, ਗੁਰੂ ਜੀ, ਤੁਹਾਡੇ ਪਿੱਛੇ ਇੱਕ ਮਰਿਆ ਹੋਇਆ ਕੁੱਤਾ ਪਿਆ ਹੈ, ਚਲੋ ਇੱਥੋਂ ਉੱਠੋ ਤੇ ਆਪਾਂ ਕਿਸੇ ਹੋਰ ਥਾਂ ਤੇ ਜਾ ਕੇ ਬੈਠਦੇ ਹਾਂ। ਤਾਂ ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਨਹੀਂ ਮਰਦਾਨਿਆ, ਅੱਜ ਕੀਰਤਨ ਇਸ ਮਰੇ ਹੋਏ ਕੁੱਤੇ ਨੇ ਹੀ ਸੁਣਨਾ ਹੈ। ਤਦ ਕੀਰਤਨ ਸ਼ੁਰੂ ਕਰ ਦਿੱਤਾ। ਜਦ ਕੀਰਤਨ ਹੋ ਰਿਹਾ ਸੀ ਤਦ ਉੱਥੇ ਇੱਕ ਮੰਨਿਆ ਪਰਮੰਨਿਆ ਪੰਡਿਤ ਚਤੁਰਦਾਸ ਵੀ ਆ ਗਿਆ। ਜਦ ਪੰਡਿਤ ਚਤੁਰਦਾਸ ਨੇ ਉਸ ਮਰੇ ਹੋਏ ਕੁੱਤੇ ਨੂੰ ਵੇਖਿਆ ਤੇ ਕਹਿੰਦਾ ਕਿ ਉਹ ਲੋਕ ਇਹਨਾਂ ਨੂੰ ਪੂਜਦੇ ਹਨ, ਪਰ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਮਰੇ ਹੋਏ ਕੁੱਤੇ ਕੋਲ ਕੀਰਤਨ ਕਰਦੇ ਹਾਂ। ਜੇ ਕੀਰਤਨ ਕਰਨਾ ਹੈ ਤਾਂ ਕਿਸੇ ਮੰਦਰ ਜਾਂ ਧਰਮਸ਼ਾਲਾ ਵਿੱਚ ਕਰਨ। ਤੇ ਹੰਕਾਰ ਵਿੱਚ ਆਣ ਕੇ ਉੱਚੀ ਆਵਾਜ਼ ਵਿੱਚ ਬੋਲਿਆ ਕਿ ਤੈਨੂੰ ਇੰਨਾ ਨਹੀਂ ਪਤਾ ਕਿ ਮਰੇ ਹੋਏ ਕੁੱਤੇ ਪਾਸ ਬੈਠ ਕੇ ਕੀਰਤਨ ਨਹੀਂ ਕਰੀਦਾ। ਤਦ ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਪੰਡਿਤ ਜੀ, ਜੇ ਜਿਉਂਦਾ ਹੁੰਦਾ ਤਾਂ ਖਤਰਾ ਹੁੰਦਾ ਕਿ ਕਿਤੇ ਵੱਢ ਨਾ ਲਵੇ, ਇਹ ਤਾਂ ਮਰਿਆ ਹੋਇਆ ਹੈ, ਕਿ ਤੈਨੂੰ ਮਰਿਆ ਹੋਇਆ ਕੁੱਤਾ ਵੀ ਡਰਾਈ ਜਾਂਦਾ ਹੈ। ਤਦ ਪੰਡਿਤ ਨੇ ਆਪਣੇ ਨੱਕ ਉੱਤੇ ਕੱਪੜਾ ਰੱਖ ਲਿਆ ਤੇ ਕਹਿਣ ਲੱਗਾ ਕਿ ਇਹਦੇ ਵਿੱਚੋਂ ਬਦਬੂ ਆਉਂਦੀ ਹੈ। ਤਦ ਗੁਰੂ ਜੀ ਨੇ ਕਿਹਾ ਕਿ ਇਹ ਪੰਡਿਤ, ਇਹਦੇ ਕੋਲੋਂ ਨਫ਼ਰਤ ਨਾ ਕਰ, ਇਹ ਤੇਰਾ ਪਿਤਾ ਹੈ। ਇਹ ਗੱਲ ਸੁਣ ਕੇ ਪੰਡਿਤ ਚਤੁਰਦਾਸ ਬਹੁਤ ਜ਼ਿਆਦਾ ਕ੍ਰੋਧ ਵਿੱਚ ਆ ਗਿਆ ਤੇ ਚਿਹਰਾ ਲਾਲ ਪੀਲਾ ਕਰ ਲਿਆ ਕਿ ਇੱਕ ਮਰੇ ਹੋਏ ਕੁੱਤੇ ਨੂੰ ਮੇਰਾ ਪਿਤਾ ਬਣਾ ਦਿੱਤਾ। ਗੁਰੂ ਜੀ ਨੇ ਕਿਹਾ, ਪੰਡਿਤ ਜੀ, ਇੰਨੇ ਗੁੱਸੇ ਵਿੱਚ ਨਾ ਆਵੋ। ਤਦ ਪੰਡਿਤ ਨੇ ਕਿਹਾ ਕਿ ਮੈਂ ਨਹੀਂ ਮੰਨਦਾ ਤੇ ਨਾ ਹੀ ਕਦੇ ਮੰਨਾਂਗਾ। ਤਦ ਗੁਰੂ ਜੀ ਨੇ ਆਪਣੇ ਨੇਤਰ ਮਰੇ ਹੋਏ ਕੁੱਤੇ ਵੱਲ ਕੀਤੇ ਤੇ ਸੱਚਮੁੱਚ ਹੀ ਉਸ ਮਰੇ ਹੋਏ ਕੁੱਤੇ ਦੀ ਰੂਹ ਪ੍ਰਗਟ ਹੋ ਕੇ ਬੋਲਣ ਲੱਗ ਪਈ ਤੇ ਮਨੁੱਖੀ ਆਵਾਜ਼ ਵਿੱਚ ਬੋਲਦੀ ਹੈ ਕਿ ਚਤੁਰਦਾਸ, ਮੈਂ ਤੇਰਾ ਪਿਤਾ ਹਾਂ, ਮੈਂ ਕੁੱਤੇ ਦੀ ਜੂਨ ਕਿਉਂ ਪਾਈ ਸੀ? ਜਿਵੇਂ ਤੂੰ ਇੱਕ ਫਕੀਰ ਦੀ ਨਿਰਾਦਰੀ ਕਰ ਰਿਹਾ ਹੈ ਤੇ ਘਰ ਆਏ ਫਕੀਰ ਨੂੰ ਮੰਦਾ ਬੋਲ ਰਿਹਾ ਹੈ, ਮਜ਼ਾਕ ਉਡਾ ਰਿਹਾ ਹੈ, ਮੈਂ ਵੀ ਤੇਰੇ ਵਰਗਾ ਹੀ ਸੀ ਤੇ ਮੈਂ ਤੈਨੂੰ ਆਪਣੀ ਕਹਾਣੀ ਦੱਸਦਾ ਹਾਂ।
ਇੱਕ ਵਾਰੀ ਫਕੀਰ ਆਏ ਸਨ ਮੰਦਰ ਦੇ ਵਿੱਚ। ਮੈਂ ਉਹਨਾਂ ਨੂੰ ਆਖਿਆ ਕਿ ਤੇਰੇ ਵਰਗਾ ਅਨਪੜ੍ਹ ਗਵਾਰ ਮੇਰੀ ਕੀ ਰੀਸ ਕਰੂਗਾ, ਮੈਂ ਮੰਨਿਆ ਪਰਮੰਨਿਆ ਪੰਡਤ ਹਾਂ, ਜਾਣੀ ਕਿ ਪੜ੍ਹਿਆ ਲਿਖਿਆ, ਤੇ ਮੈਂ ਉਸ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਤੇ ਉਹ ਜਾਂਦਾ ਜਾਂਦਾ ਮੈਨੂੰ ਕਹਿ ਗਿਆ ਕਿ ਪੰਡਿਤ ਤਾਂ ਬਣ ਗਿਆ ਪਰ ਕੁੱਤੇ ਵਾਂਗੂ ਭੌਂਕਣ ਦੀ ਆਦਤ ਨਹੀਂ ਗਈ। ਤੇ ਕਹਿਣ ਲੱਗਾ ਕਿ ਤੂੰ ਬੜਾ ਮੂਰਖ ਇਨਸਾਨ ਹੈ, ਪੜ੍ਹ ਲਿਖ ਤਾਂ ਗਿਆ ਪਰ ਹੰਕਾਰ ਨਹੀਂ ਗਿਆ। ਇਹ ਤਾਂ ਜਗਤ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਇਹਨਾਂ ਦੇ ਚਰਨ ਫੜ ਲੈ ਤੇ ਹੰਕਾਰ ਨੂੰ ਛੱਡ ਦੇ, ਮਿੱਟੀ ਬਣ ਜਾ ਇਹਨਾਂ ਦੇ ਚਰਨਾਂ ਦੀ। ਤਦ ਪੰਡਿਤ ਚਤੁਰਦਾਸ ਨੇ ਸੋਚਿਆ ਕਿ ਇਸ ਫਕੀਰ ਨੇ ਕੋਈ ਕਾਲਾ ਇਲਮ ਤਾਂ ਨਹੀਂ ਸਿੱਖਿਆ ਤੇ ਕਾਲੇ ਇਲਮ ਦੇ ਨਾਲ ਮਰੇ ਹੋਏ ਕੁੱਤੇ ਦੀ ਰੂਹ ਨੂੰ ਬੁਲਾ ਦਿੱਤਾ ਹੋਵੇ। ਤੇ ਉਸ ਵੇਲੇ ਉਸ ਦਾ ਪਿਤਾ ਫਿਰ ਤੋਂ ਬੋਲਿਆ ਕਿ ਬੇਟਾ, ਸਾਰੇ ਭੁਲੇਖੇ ਛੱਡ ਦੇ ਤੇ ਇਹਨਾਂ ਤੋਂ ਉਪਦੇਸ਼ ਲੈਣ ਵਾਲਾ ਬਣ। ਤਦ ਪੰਡਿਤ ਚਤੁਰਦਾਸ ਨੇ ਕਿਹਾ ਕਿ ਮੈਂ ਕੀ ਕਰਾਂ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੂੰ ਕਿਤਾਬਾਂ ਪੜ੍ਹਦਾ ਹੈ ਤੇ ਵੇਦ ਕੁਰਾਨ ਪੜ੍ਹੇ ਨੇ, ਪਰ ਕਾਹਦੇ ਵਾਸਤੇ? ਵਾਦ ਵਿਵਾਦ ਕਰਨਾ ਸਿੱਖਿਆ ਹੈ ਤੇ ਕਮਾਈ ਆਪ ਨਹੀਂ ਕੀਤੀ। ਗੁਰੂ ਜੀ ਕਹਿੰਦੇ, ਪੱਥਰ ਦੀ ਸਿਲਾ ਅੱਗੇ ਬੈਠ ਜਾਂਦਾ ਹੈ ਚੌਂਕੜਾ ਲਗਾ ਕੇ, ਅੱਖਾਂ ਬੰਦ ਕਰਕੇ, ਤੇ ਕੰਨ ਸੁਣਦੇ ਹਨ ਕਿ ਕਿੰਨੇ ਸਿੱਕੇ ਡਿੱਗ ਪਏ। ਧਿਆਨ ਤੇਰਾ ਮਾਇਆ ਵਿੱਚ ਹੁੰਦਾ ਹੈ, ਬਗਲੇ ਵਰਗੀ ਸਮਾਧੀ ਮੂੰਹੋਂ ਝੂਠ ਬੋਲ-ਬੋਲ ਕੇ ਲੋਕਾਂ ਨੂੰ ਠੱਗਦਾ ਹੈ। ਗੁਰੂ ਜੀ ਨੇ ਕਿਹਾ ਕਿ ਤੂੰ ਇੰਨਾ ਝੂਠ ਬੋਲਦਾ ਹੈ ਕਿ ਲੋਹੇ ਨੂੰ ਦੇਖ ਕੇ ਸੋਨਾ ਕਹਿ ਜਾਂਦਾ ਹੈ, ਗਾਇਤਰੀ ਮੰਤਰ ਪੜ੍ਹਦਾ ਹੈ ਤੇ ਗਲ ਵਿੱਚ ਤੂੰ ਸ਼੍ਰੀ ਮਾਲਾ ਪਾਈ ਹੋਈ ਹੈ ਤੇ ਮੱਥੇ ਤੇ ਤਿਲਕ ਲਗਾਇਆ ਹੈ। ਜੇ ਤੂੰ ਥੋੜ੍ਹਾ ਜਿਹਾ ਬ੍ਰਹਮ ਨੂੰ ਜਾਣਿਆ ਹੁੰਦਾ, ਉਸ ਅਕਾਲ ਪੁਰਖ ਨੂੰ, ਉਸ ਰਾਮ ਨੂੰ, ਤੇ ਤੂੰ ਆਪ ਖੋਤੇ ਕਰਮ ਨਹੀਂ ਕਰਦਾ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਉਚਾਰਿਆ ਤੇ ਉਹ ਇੱਕ ਪੰਨੇ ਤੇ ਪੰਡਿਤ ਚਤੁਰਦਾਸ ਨੇ ਲਿਖਿਆ ਤੇ ਉਹਨਾਂ ਨੇ ਗੁਰੂ ਜੀ ਤੋਂ ਉਪਦੇਸ਼ ਲਈ ਤੇ ਗੁਰੂ ਜੀ ਨੇ ਪੰਡਿਤ ਨੂੰ ਸੋਝੀ ਦੇ ਦਿੱਤੀ। ਉਸ ਦਾ ਹੰਕਾਰ ਦੂਰ ਚਲਾ ਗਿਆ ਤੇ ਉਸ ਦੇ ਖੋਤੇ ਕਰਮ ਸਾਰੇ ਦੂਰ ਕਰ ਦਿੱਤੇ ਤੇ ਗੁਰੂ ਜੀ ਨੇ ਉਸ ਨੂੰ ਸੱਚ ਦਾ ਰਾਹ ਦਿਖਾ ਦਿੱਤਾ। ਫਿਰ ਉਹ ਪੰਡਿਤ ਗੁਰੂ ਜੀ ਦਾ ਸਿੱਖ ਬਣ ਗਿਆ। ਤੇ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਬਾਣੀ ਲਿਖ ਰਹੇ ਸਨ, ਭਾਈ ਗੁਰਦਾਸ ਜੀ ਉਸ ਪੰਡਿਤ ਚਤੁਰਦਾਸ ਦੇ ਪੋਤੇ ਆਏ ਸੀ ਅੰਮ੍ਰਿਤਸਰ ਸਾਹਿਬ ਗੁਰੂ ਜੀ ਦੇ ਪਾਸ ਬਾਣੀ ਲੈ ਕੇ ਤੇ ਕਹਿਣ ਲੱਗੇ ਕਿ ਸਾਡੇ ਦਾਦੇ ਚਤੁਰਦਾਸ ਕੋਲ ਬਾਣੀ ਲਿਖੀ ਪਈ ਸੀ, ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਸ ਵੇਲੇ ਉਚਾਰਿਆ ਸੀ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹ ਸ਼ਬਦ ਬਾਣੀ ਵਿੱਚ ਦਰਜ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ Sakhi ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।